ਜਿਹੜੇ ਵੀਰ ਕਹਿੰਦੇ ਨੇ ਕਹਿੰਦੇ ਸਾਨੂੰ ਚੱਕਵੇਂ ਰੰਗ ਨਹੀਂ ਮਿਲਦੇ, ਤਾਂ ਬਾਈ ਜੀ ਆਹ ਚਿਹਰਾ ਪਛਾਣ ਲਓ, ਬਾਈ ਕੋਲੇ ਆ ਜਾਓ। ਤੇ ਕਿੱਥੇ ਆਉਣਾ ਬਾਈ ਜੀ?
ਆਪ ਸੁਲਤਾਨ ਕਹੇ ਧੌਲਾ ਵੀਰੇ।
ਸੁਲਤਾਨ ਕਲੈਕਸ਼ਨ ਧੌਲਾ। ਤੇ ਲੈ ਬਾਈ ਜੀ, ਅੱਜ ਕਿੱਦਾਂ ਕਿੱਦਾਂ ਦੇ ਆਰਟੀਕਲ ਨੇ ਬਾਈ ਜੀ, ਇਹ ਜੀ ਗੱਲਬਾਤ ਕਰੀਏ?
ਹਾਂ, ਆਪਣੇ ਕੋਲ ਵੀਰੇ ਕ੍ਰਸ ਲੈਕਰ ਦੇ ਵਿੱਚ ਆ ਦੇਖੋ, ਚੈੱਕ ਕਰੋ ਵੀਰੇ, ਜਮਾ ਨਵੇਂ ਨਵੇਂ ਆਰਟੀਕਲ ਆ।
ਲੈ ਬਾਈ ਜੀ, ਚੱਕਵੇਂ ਤੋਂ ਚੱਕਵਾਂ ਰੰਗ।
ਹਾਂ, ਇਹ ਗੁੱਡੇ ਵਾਲੇ ਬਾਈ ਪੂਰੇ ਜਿਹੜੇ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਆ ਬਾਈ।
ਲੈ ਬਾਈ,
ਆ ਜਿੱਪਰ ਆ ਗਿਆ ਬਾਈ, ਪੂਰਾ ਘੈਂਟ ਆ।
ਲੈ ਬਾਈ ਜੀ, ਧੁਰ ਤੋਂ ਧੁਰ ਜਿੱਪ।
ਹਾਂ, ਸਕੈਚਰ ਦੇ ਵਿੱਚ ਬੈਲ ਬਾਟਮ ਬਾਈ, ਘੱਟੋ ਘੱਟ ਬਾਈ ਬਾਟਮ ਦੇ ਹੋਣਗੇ ਬਾਈ ਘੱਟੋ ਘੱਟ ਇਹ।
ਲੈ ਬਾਈ, ਠੀਕ ਹੈ ਜੀ, ਕੱਪੜੇ ਦੀ ਗਾਰੰਟੀ ਰਹੂ ਬਾਈ ਜੀ?
ਕੱਪੜੇ ਦੇ ਬਾਈ ਮੈਂ ਕਹਣਾ ਚਾਹੇ ਦਸ ਤੋਂ ਪਾ ਕੇ ਬੰਦਾ ਇਹ ਕਹਦੇ ਬਾਈ ਸਟ੍ਰੈਚੇਬਲ ਸਟਾਫ ਆ ਵੀਰੇ, ਵਧੀਆ ਪੂਰਾ ਘੈਂਟ ਆ, ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਹੈ ਜੀ। ਤੇ ਇਹਨਾਂ ਤੋਂ ਬਿਨਾਂ ਬਾਈ ਜੀ ਕੱਸੇ ਦੀ ਗੱਲਬਾਤ ਕਰੀਏ, ਸ਼ਾਰਟ।
ਸ਼ਾਰਟ ਵੀਰੇ ਦੇਖੋ, ਚੈੱਕ ਕਰੋ ਬਈ, ਪੂਰੇ ਘੈਂਟ ਟ੍ਰੈਂਡਿੰਗ ਵਾਲੇ ਸ਼ਾਰਟ ਹੋਣਗੇ ਬਾਈ, ਜਮਾ ਜਮਾ ਚੜ੍ਹਦੀ ਕਲਾ ਦੇ ਹੋਣਗੇ ਬਾਈ।
ਲੈ ਬਾਈ ਜੀ, ਸ਼ਾਰਟ ਕੱਸੇ ਆ ਗਏ।
ਜਿਹੜੇ ਕਹਿੰਦੇ ਬਾਈ ਵੀ ਮਿਲਦੇ ਨਹੀਂ ਹਨਾ, ਆਪਣੇ ਕੋਲ ਸਾਰੇ ਆਈਟਮਾਂ ਮਿਲਣਗੀਆਂ ਬਾਈ।
ਲੈ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ ਕੱਸਿਆਂ ਦੀ, ਪੂਰੀ ਓਕੇ ਰਿਪੋਰਟ ਵਾਲਾ, ਇੱਕ ਤੋਂ ਇੱਕ ਤੋਂ ਚੜਦਾ ਤੋਂ ਚੜਦਾ।
ਦੇਖ ਬਾਈ, ਆਹ ਵੀ ਦਿਖਾ ਦੇ ਬਈ, ਆ ਨਵਾਂ ਆਰਟੀਕਲ ਆ ਬਾਈ, ਆਪਾਂ ਖੁਦ ਬਣਵਾਇਆ, ਤਿਆਰ ਕਰਵਾਇਆ ਬਾਈ ਆਪਾਂ ਇਹ, ਠੀਕ ਆ।
ਠੀਕ ਹੈ ਜੀ। ਤੇ ਲੈ ਬਾਈ ਜੀ, ਜੇ ਟੀ-ਸ਼ਰਟਾਂ ਦੀ ਗੱਲ ਕਰੀਏ ਬਾਈ ਜੀ?
ਪੰਜ ਛੇ ਰੰਗ ਆ ਬਾਈ ਇਹਦੇ ਵਿੱਚ। ਟੀ-ਸ਼ਰਟ ਬਾਈ ਜਰੂਰ ਚੈੱਕ ਕਰੋ, ਜਮਾ ਘੈਂਟ ਆਰਟੀਕਲ, ਕਾਟਨ ਲੈਕਰ ਦੇ ਵਿੱਚ, ਫੁੱਲ ਬਾਜੂ ਦੇ ਵਿੱਚ, ਜਿਹੜਾ ਹੁਣ ਬਾਈ ਟ੍ਰੈਂਡ ਦੇ ਵਿੱਚ ਆਈਟਮ ਆ ਬਾਈ ਬਰਬਰੀ ਵਾਲੀਆਂ।
ਲੈ ਠੀਕ ਹੈ ਜੀ। ਤੇ ਲੈ ਬਾਈ ਸਟੱਚ ਜੇ ਆਪਾਂ ਕਰੀਏ, ਟੱਚ ਬਟਨ ਆ ਗਏ।
ਹਾਂ ਬਾਈ, ਟੱਚ ਬਟਨ ਵੀਰੇ, ਹਾਂ ਦੇਖ ਬਾਈ, ਐਡੀਡਾਸ ਆ ਗਈ, ਬਰਬਰੀ ਆ ਗਈ ਬਾਈ, ਸਾਰੇ ਘੈਂਟ ਆਰਟੀਕਲ ਮਿਲ ਜਾਣਗੇ।
ਲੈ ਵੀ ਟੱਚ ਬਟਨ ਆ ਗਏ। ਤੇ ਲਓ ਬਾਈ,
ਆ ਨਾਈਕੀ ਵਾਲੇ ਬਾਈ, ਆ ਜਿਹੜਾ ਅੱਜ ਕੱਲ ਟ੍ਰੈਂਡ ਦੇ ਵਿੱਚ ਚੱਲ ਰਿਹਾ ਬਾਈ, ਆ ਚੀਜ਼ਾਂ ਨੇ ਬਾਈ ਉਹ।
ਠੀਕ ਹੈ ਜੀ। ਲੈ ਬਈ ਚੈੱਕ ਕਰੋ, ਕੁਆਲਿਟੀ ਦੀ ਗਾਰੰਟੀ ਰਹੂਗੀ ਬਾਈ।
ਹਾਂ ਬਾਈ, ਫੁੱਲ ਗਾਰੰਟੀ ਹੈ ਬਾਈ।
ਲੈ ਬਈ, ਜਾਂਦੇ ਜਾਂਦੇ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ, ਧੰਨਵਾਦ।